ਤੇ ठेकेदारी ਸਿਸਟਮ ਜਿਹੜਾ ਵਾ ਉਹ ਖਤਮ ਕਰ ਦਿੱਤਾ ਜਾਊਗਾ। ਬੀ ਸਤਿਕਾਰਯੋਗ ਹੋ ਗਿਆ ਅੱਜ ਆਵਾਂਗੇ ਤੁਹਾਨੂੰ ਬਾਅਦ ਚ ਉਸ ਸਟੇਜ ਦੇ ਉੱਪਰ ਦੇ ਉਮੀਦਵਾਰ ਸਰਦਾਰ ਗਰਜੀਤ ਸਿੰਘ ਜੀ ਓਜਲਾ ਉਹ ਇੱਥੇ ਪਹੁੰਚ ਚੁੱਕੇ ਨੇ ਅੱਜ ਮਜਦੂਰ ਦਿਵਸ ਦੇ ਉੱਪਰ ਸਾਡੇ ਹੁਣੇ ਹੀ ਅੱਜ ਦੇ ਫੰਕਸ਼ਨ 'ਚ ਮੌਜੂਦ ਸਭ ਕਾਯੋ ਮੇਰੇ ਭੈਣੋ ਕਾਉ ਚਾਲਦੀ ਸਰੇਸ਼ਾਲ ਵੀ ਇਸ ਗਰਾਊਂਡ 'ਚ ਲੇਵਲ ਦੇ ਜਿਹੜਾ ਜਿਹੜਾ ਪਹਿਲੀ ਮੈਦੂ ਬਣਾਇਆ ਜਾਂਦਾ ਹੈ ਅੱਜ ਉਹ ਫੰਕਸ਼ਨ ਜਿਹੜਾ ਸੈਲੀਬ੍ਰੇਟ ਕੀਤਾ ਜਾ ਰਿਹਾ ਜਿਸ ਪਾਰਟੀ ਦਾ ਦੇਣ ਦੀ ਯਾਦੀ ਜ ਬੜਾ ਵੱਡਾ ਯੋਗਦਾਨ

ਮੁਬਾਰਕਬਾਦ ਅੱਜ ਦਾ ਦਿਨ ਦੀ ਦਿਨ ਹੈ ਸੁਰਿੰਦਰ ਸਾਡੇ ਲਾ ਦੁਨੀਆ ਦੀ ਬੜੀ ਵੱਡੀ ਸ਼ਖਸੀਅਤ ਬਣ ਆਜੇ ਤੁਸੀਂ ਵੇਖ ਲਓ ਜੇ ਗੱਲ ਕਰੀਏ ਲੋਕਤੰਤਰ ਦੀ ਸਾਡੇ ਇੰਟਕ ਦੇ ਪ੍ਰਧਾਨ ਸੁਰਿੰਦਰ ਸ਼ਰਮਾ ਜੀ ਵੱਲੋਂ ਔਰ ਜਿਹੜੇ ਪੰਜਾਬ ਦੇ ਸਾਡੇ ਲੀਡਰ ਨੇ ਇੰਟਕ ਦੇ ਬਾਬਾ ਜੀ ਉਹਨਾਂ ਵੱਲੋਂ ਅੱਜ ਮਜ਼ਦੂਰ ਦੇ ਵਿੱਚ ਜਿਹੜਾ ਜ਼ਿਲ੍ਹਾ ਕਾਂਗਰਸ ਕਮੇਟੀ ਦਿਹਾਤੀ ਅੰਮ੍ਰਿਤਸਰ ਵਿਖੇ ਮਨਾਇਆ ਜਾ ਰਿਹਾ ਉੱਥੇ ਵਿਚਾਰ ਗੋਸ਼ਟੀ ਹੋਈ ਹੈ ਸਵੇਰ ਦਾ 4 ਘੰਟੇ ਦਾ ਪ੍ਰੋਗਰਾਮ ਇਹਨਾਂ ਦਾ ਚੱਲ ਰਿਹਾ ਸੀ ਜਿੱਤੇ ਦੇਸ਼ ਔਰ ਵਿਦੇਸ਼ਾਂ ਦੀਆਂ ਨਿਤਿਆ ਜਿਹੜੀਆਂ ਮਜ਼ਦੂਰਾਂ ਦੇ ਨਾਲ ਚੱਲ ਰਹੀਆਂ ਨੇ ਜਾਂ ਪੰਜਾਬ ਦੇ ਵਿੱਚ ਹੋ ਰਿਹਾ ਹੈ ਉਹਦੇ ਤੇ ਚਰਚਾ ਕੀਤੀ ਹੈ ਇਹਨਾਂ ਨੇ ਸੋ ਅੱਜ ਜਿੱਥੇ ਆਪਾਂ ਮਜ਼ਦੂਰ ਦੇ ਸ ਤੇ ਆਪਣੇ ਹੱਕਾਂ ਦੀ ਗੱਲ ਕਰਦੇ ਆ ਉਹਦੇ ਨਾਲ ਦੀ ਨਾਲ ਸਰਕਾਰਾਂ ਦੀਆਂ ਇਹਨੇ ਪਾਲਿਸੀਆਂ ਨੇ ਉਹਦਾ ਤੇ ਚਰਚਾ ਵੀ ਹੁੰਦੀ ਹੈ ਸੋ ਸਾਡਾ ਇਹ ਵਿੰਗ ਹੈ ਕਾਂਗਰਸ ਪਾਰਟੀ ਦਾ ਬਹੁਤ ਵੱਡਾ ਜਿਹੜਾ ਹਮੇਸ਼ਾ ਹੀ ਇਨਾਂ ਦੇ ਹੱਕਾਂ ਦੀ ਗੱਲ ਕਰਦਾ ਏ ਔਰ ਇਨਾਂ ਦੀ ਸਿਹਤ ਲੈ ਕੇ ਜਿਹੜੀ ਕਾਂਗਰਸ ਪਾਰਟੀ ਹੈ ਆਪਣਾ ਚੋਣ ਮੈਨੀਫੈਸਟੋ ਚਾਹੀਏ ਕਿ ਸਟੇਟ ਦਾ ਹੋਵੇ ਜਾਂ ਸਾਡਾ ਰਾਸ਼ਟਰੀ ਹੋਵੇ ਚੋਣ ਮੈਨੀਫੈਸਟੋ ਉਹਦੇ ਤੇ ਕੰਮ ਕਰਦੀ ਸੋ ਇਸ ਐਤਕੀ ਵੀ ਇਨਾਂ ਤੋਂ ਸਲਾਹ ਲੈ ਕੇ ਜਿਹੜਾ ਠੇਕੇਦਾਰੀ ਪ੍ਰਥਾ ਹੈ ਉਹਨੂੰ ਖਤਮ ਕਰਨ ਦਾ ਚੋਣ ਮੈਨੀਫੈਸਟੋ ਦੇ ਵਿੱਚ ਪਾਰਟੀ ਵੱਲੋਂ ਨਿਰਣਾ ਲਿਆ ਗਿਆ ਕਿ ਸਰਕਾਰ ਬਣਦਿਆਂ ਹੀ ਇਹ ਚੀਜ਼ ਜਿਹੜੀ ਹੈ ਮਜ਼ਦੂਰਾਂ ਦੇ ਹੱਕ ਦੇ ਵਿੱਚ ਕੀਤੀ ਜਾਏਗੀ ਸੋ ਅੱਜ ਉਸ ਪ੍ਰੋਗਰਾਮ ਤੇ ਅਸੀਂ ਸਾਰੇ ਹਾਜ਼ਰ ਹੋਏ ਆ ਮੇਰੇ ਨਾਲ ਸਾਡੇ ਪਹਿਲਾ ਉਪ ਮੁੱਖ ਮੰਤਰੀ ਹਮਪ੍ਰਕਾਸ਼ ਸੋਨੀ ਜੀ ਡਾਕਟਰ ਰਾਜਕੁਮਾਰ ਬੇਰਕਾ ਜੀ ਜਿਹੜੇ ਸਾਬਕਾ ਵਜ਼ੀਰ ਨੇ ਔਰ ਸੁਨੀਲ ਦੱਤੀ ਜੀ ਜਿਹੜੇ ਸਾਬਕਾ ਐਮ ਐਲ ਏ ਨੇ ਸਾਰੇ ਅਸੀਂ ਅਜੋਰ ਸੀਨੀਅਰ ਲੀਡਰਸ਼ਿਪ ਸਾਡੀ ਇੱਥੇ ਹਾਜ਼ਰ ਹੋਈ ਜੇਕਰ ਤੁਹਾਨੂੰ ਸੀਟ ਦੀ ਗੱਲ ਕਰੀਏ ਤਾਂ ਉੱਥੇ ਜੇ ਵੋਟਾਂ ਦੇ ਹਾਲਾਤਾਂ ਵੇਖਿਆ ਜਾਵੇ ਤਾਂ ਮਜ਼ਦੂਰ ਵਰਗ ਦਾ ਕਿੰਨਾ ਕ ਵੱਡਾ ਯੋਗਦਾਨ ਹੈ ਮਜ਼ਦੂਰ ਤਾਂ ਦੇਖੋ ਨਿਤ ਮਰਾਂ ਜ਼ਿੰਦਗੀ ਦੇ ਵਿੱਚ ਅਸੀਂ ਮਜ਼ਦੂਰੀ ਹੀ ਕਰਦੇ ਆ ਸਾਡਾ ਮੈਕਸਿਮਮ ਯੋਗਦਾਨ ਇਹਨਾਂ ਦੇ ਵਿੱਚ ਆ ਚਾਹੇ ਫੈਕਟਰੀ ਦੇ ਵਿੱਚ ਹੋਵੇ ਚਾਹੇ ਖੇਤਾਂ ਦੇ ਵਿੱਚ ਹੋਵੇ ਸੋ ਬਹੁਤ ਵੱਡਾ ਯੋਗਦਾਨ ਹੈ ਮੈਂ ਕਹਿੰਦਾ ਕਿ ਜੇ ਅਸੀਂ ਸ਼ੁਰੂਆਤ ਵੀ ਕਰਦੇ ਕਿਸੇ ਚੀਜ਼ ਦੀ ਉਹ ਮਜ਼ਦੂਰ ਤੋਂ ਹੀ ਹੁੰਦੀ ਹੈ ਔਰ ਕਿਰਤ ਤੋਂ ਹੁੰਦੀ ਹੈ ਔਰ ਕਿਰਤ ਦੇ ਯੋਗਦਾਨ ਨੂੰ ਆਖੋ ਪਰੋਖੇ ਨਹੀਂ ਕੀਤਾ ਜਾਦਾ ਨਾ ਕਿਰਤਿਆਂ ਨੂੰ ਆਖੀ ਪਰੋਖੇ ਕੀਤਾ ਜਾ ਸਕਦਾ ਪਰ ਬਹੁਤ ਸਾਰੇ ਜਿਵੇਂ ਪਛੜੇ ਇਲਾਕੇਆਂ ਦੇ ਮਜ਼ਦੂਰ ਵਰਗੇ ਰਹਿਦਾ ਉਹਦੋਂ ਦੀਆਂ ਬਹੁਤ ਸਾਰੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਕੋਈ ਇਹਨਾਂ ਦੇ ਨਾਲ ਚਰਚਾ ਹੋਈ ਬਿਲਕੁਲ ਜਿੱਥੇ-ਜਿੱਥੇ ਵੀ ਮੁਸ਼ਕਿਲਾਂ ਨੇ ਉਹਨਾਂ ਨੂੰ ਹੱਲ ਕਰਨ ਦੇ ਅਸੀਂ ਪੰਚਾਇਤ ਲੈਵਲ ਤੇ ਕੌਂਸਲਰ ਲੈਵਲ ਤੇ ਐਮ.ਐਲ.ਏ ਲੈਵਲ ਤੇ ਮੀਟਿੰਗਾਂ ਪਹਿਲਾਂ ਵੀ ਹੋਈਆਂ ਨੇ ਕਰਦੇ ਵੀ ਰਹੀ ਨੇ ਆ ਔਰ ਕਾਫੀ ਹੱਦ ਤੱਕ ਕਿਹੜਾ ਵਿਕਾਸ ਆ ਇਹਨਾਂ ਨੂੰ ਧਿਆਨ ਚ ਰੱਖ ਕੇ ਕੀਤਾ ਜਾਂਦਾ ਹੁਣ ਤੁਸੀਂ ਅੰਮ੍ਰਿਤਸਰ ਦੇ ਵਿੱਚ ਜਿੱਨੇ ਸੀਵਰੇਜ ਨੂੰ ਕੰਪਲੀਟ ਕਰਾਇਆ ਤਾਂ ਜ਼ਿਆਦਾਤਰ ਉਹ ਬادیهਆਂ ਨੇ ਜਿਨ੍ਹਾਂ ਦੇ ਵਿੱਚ ਸੀਵਰੇਜ ਨਹੀਂ ਸੀ ਹੈਗਾ ਉਹਨਾਂ ਨੂੰ ਨਾਲ ਜੋੜ ਕੇ ਕੰਪਲੀਟ ਕੀਤਾ ਗਿਆ ਸੜਕਾਂ ਦਾ ਪ੍ਰਬੰਧ ਕੀਤਾ ਗਿਆ ਉਹਨਾਂ ਦਾ ਧਿਆਨ ਰੱਖ ਕੇ ਕੀਤਾ ਗਿਆ ਜਿਹੜੀਆਂ ਪਾਲਿਸੀਜ਼ ਨੇ ਉਹ ਵੀ ਉਹਨਾਂ ਦਾ ਧਿਆਨ ਚ ਰੱਖ ਕੇ ਜਿਵੇਂ ਕੀਤੀਆਂ ਗਈਆਂ ਨੇ ਜਿੰਨੀਆਂ ਮਨਰੇਗਾ ਆ ਡਾਕਟਰ ਮਨਮੋਹਨ ਸਿੰਘ ਜੀ ਦੁਆਰਾ ਇਹ ਵੀ ਉਹਨਾਂ ਵਰਗਾਂ ਨੂੰ ਧਿਆਨ ਚ ਰੱਖ ਕੇ ਬਣਾਈ ਗਈ ਆ ਮਿਨਿਮਮ ਵੇਜ ਜਿਹੜੇ ਡਾਕਟਰ ਮਨਮੋਹਨ ਸਿੰਘ ਜੀ ਲੈ ਕੇ ਆਏ ਨੇ ਇਹ ਵੀ ਉਹਨਾਂ ਨੂੰ ਧਿਆਨ ਚ ਰੱਖ ਕੇ ਕੀਤੇ ਗਏ ਨੇ ਸੋ ਸਟੇਟ ਤੋਂ ਲੈ ਕੇ ਡਿਸਟ੍ਰਿਕਟ ਤੋਂ ਲੈ ਵੇ ਲੈ ਕੇ ਅਸੀਂ ਨੈਸ਼ਨਲ ਲੈਵਲ ਤੱਕ ਇਹਨਾਂ ਚੀਜ਼ਾਂ ਦਾ ਤਿਆਰ ਕਰਦੇ ਹਾਂ ਅੱਜ ਦਲਵੀਰ ਗੋਲਡੀ ਜੀ ਪਾਰਟੀ ਛੱਡ ਗਏ ਜੇ ਕੀ ਕਹਿਣਾ ਚਾਹੋਗੇ ਉਹ ਕਹਿੰਦੇ ਜੀ ਮੈਂ ਤੇ ਬਹੁਤ ਦੁੱਖੀ ਹਾਂ ਕਾਂਗਰਸ ਪਾਰਟੀ ਦੇ ਦੇਖੋ ਕਈ ਵਾਰ ਮੰਚਾ ਜਾਦਾ ਵੱਡੀਆਂ ਹੋ ਜਾਂਦੀਆਂ ਨੇ ਤੁਹਾਡੇ ਤਾਂ ਹੀ ਮੈਂ ਕਹਿਣਾ ਚਾਹੁੰਨਾ ਕਿ ਜਿਹੜੀ ਦਲਵੀਰ ਗੋਲਡੀ ਜੀ ਨੇ ਜਿਹੜੀ ਟਿਕਟ ਅਪਲਾਈ ਕੀਤੀ ਸੀ ਕੋਈ ਸ਼ੱਕ ਨਹੀਂ ਉਹ ਵੀ ਇੱਕ ਉਹਨਾਂ ਦਾ ਇੱਕ ਪ੍ਰਕਿਰਿਆ ਹੁੰਦੀ ਕਾਂਗਰਸ ਪਾਰਟੀ ਦੀ ਔਰ ਜੋ ਵੀ ਉਹਨਾਂ ਨੂੰ ਐਮਐਲਏ ਬਣੇ ਨੇ ਜਾਂ ਕਾਂਗਰਸ ਪਾਰਟੀ ਨੇ ਪਹਿਲਾਂ ਵੀ ਉਹਨਾਂ ਨੂੰ ਐਮਐਲਏ ਬਤੌਰ ਐਮਪੀ ਟਿਕਟ ਦਿੱਤੀ ਸੀ ਉਹ ਕਾਂਗਰਸ ਪਾਰਟੀ ਉਹ ਨਹੀਂ ਦਿੱਤੀ ਸੀ ਜਦੋਂ ਇਸ ਵੇਲੇ ਇੱਕ ਅ ਪ੍ਰਦੇਸ਼ ਦੇ ਵਿੱਚ ਇਹ ਚਰਚਾ ਹੋਵੇ ਕਿ ਜਿਹੜੀ ਇਸ ਵੇਲੇ ਮੌਜੂਦਾ ਸਰਕਾਰ ਹੈ ਉਹਦੇ ਨਾਲ ਦੋਹਾ ਲੈਣ ਵਾਲਾ ਇੱਕ ਸਾਡਾ ਜਿਹੜਾ ਜਰਨਲ ਹੈ ਸੁਖਪਾਲ ਖਹਿਰਾ ਕਿ ਉਹਨੂੰ ਬੜਾ ਪਾਰਟੀ ਮੁੱਖ ਮੰਤਰੀ ਦੇ ਹਲਕੇ ਚ ਉਤਾਰਦੀ ਹੈ ਕਿ ਨਹੀਂ ਉਤਾਰਦੀ ਇਹ ਚਰਚਾ ਸਮੁੱਚੇ মিডিਏ ਤੇ ਸੀ ਸਮੁੱਚੇ ਬੁੱਧੀਜੀਵੀਆਂ ਤੇ ਸੀ ਸਮੁੱਚੇ ਪੰਜਾਬ ਦੀ ਚਿੰਤਾ ਕਰਨ ਵਾਲੇ ਲੋਕਾਂ ਦੇ ਮੰਚ 'ਤੇ ਸੀ ਤੋਂ ਸੋ ਪਾਰਟੀ ਨੇ ਉਸ ਨਬਜ਼ ਨੂੰ ਢੋਲਦੇ ਹੋਇਆ ਉਹਨਾਂ ਨੂੰ ਉੱਥੇ ਭੇਜਿਆ ਸੋ ਮੇਰਾ ਮੰਨਣਾ ਸੀ ਕਿ ਗੋਲਦੀ ਜੀ ਨੂੰ ਧਿਆਨ ਚ ਰੱਖਦੇ ਹੋ ਕਿ ਕਾਂਗਰਸ ਪਾਰਟੀ ਨੇ ਮੌਕਾ ਦਿੱਤਾ ਕਿ ਉਹ ਉਹਨਾਂ ਨੇ ਐਮਐਲਏ ਬਣੇ ਉਹਦੀ ਲੜਾਈ ਲੜੀ ਔਰ ਉਹ ਉਹਨਾਂ ਚੀਜ਼ਾਂ ਨੂੰ ਧਿਆਨ ਚ ਰੱਖਣਾ ਚਾਹੀਦਾ ਪਾਰਟੀ ਸਭ ਤੋਂ ਉੱਪਰ ਹੁੰਦੀ ਹੈ ਆਦਮੀ ਜਿਹੜਾ ਆ ਉਹ ਨੀਮਾ ਹੁੰਦਾ ਹੈ ਉਹ ਵਰਗਾ ਸੋਨੀ ਜੀ ਤੁਹਾਨੂੰ ਜੁਆਇਨ ਕੀਤੇ ਨੇ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਸੀ ਗੱਲਬਾਤ ਕਿ ਸ਼ਾਇਦ ਉਹ ਨਾਰਾਜ਼ ਨਹੀਂ ਤੇ ਕੀ ਕਹਿਣਾ ਚਾਹੋਗੇ ਕਦੀ ਵੀ ਨਾਰਾਜ਼ ਨਹੀਂ ਹੋ ਸਕਦੇ ਕਦੀ ਜਿਨ੍ਹਾਂ ਨੇ ਆਪ ਰਾਜਨੀਤੀ ਚ ਲੈ ਕੇ ਆਏ ਉਹਨਾਂ ਨੂੰ ਨਾਰਾਜ਼ ਹੋ ਸਕਦੇ ਆ ਕਦੀ ਵੀ ਐੋ ਜੀ ਗੱਲ ਨਹੀਂ ਹੈਗੀ ਇਹ ਦੇਖੋ ਕਈ ਵਾਰ ਸੀਨੀਅਰ ਲੀਡਰ ਹੁੰਦੇ ਛੋਟੀਆਂ ਮਤਲਬ ਜਿਹੜੇ ਪ੍ਰੋਗਰਾਮ ਹੁੰਦੇ ਉਹ ਅਸੀਂ ਸਾਰੇ ਅਟੈਂਡ ਕਰ ਲਿਨੇ ਆ ਔਰ ਉਹ ਕਈ ਵਾਰ ਬਾਹਰ ਵੀ ਨੇ ਕੋਈ ਸਿਹਤ ਵੀ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਮਤਲਬ ਸਾਜਗ ਨਹੀਂ ਗਏ ਇਸ ਕਰਕੇ ਉਹ ਹਮੇਸ਼ਾ ਹੀ ਤੁਸੀਂ ਦੇਖੋ ਡੇ 1 ਤੋਂ ਜਿੱਦਨ ਮੈਂ ਆਇਆ ਉਦੋਂ ਵੀ ਸੋਨੀ ਸਾਹਿਬ ਉਹਨਾਂ ਦੇ ਪਰਿਵਾਰ ਸਾਰਾ ਰਿਸੀਵ ਕਰਨ ਸੀ ਉਸ ਤੋਂ ਬਾਅਦ ਵੀ ਅਸੀਂ ਜਿੱਥੇ-ਜਿੱਥੇ ਵੀ ਗਏ ਆ ਉਹ ਨਾਲ ਗਏ ਨੇ ਸੋ ਐਹੀ ਜੀ ਕੋਈ ਗੱਲ ਨਹੀਂ ਕਾਂਗਰਸ ਪਾਰਟੀ ਦੀ ਦੇਖੋ ਵੱਡੀ ਜ਼ਿੰਮੇਵਾਰੀ ਆ ਐਸ ਵੇਲੇ ਤਾਨਾਸ਼ਾਹ ਨਾਲ ਲੜਾਈ ਲੜਨ ਦੀ ਦੇਸ਼ ਤੋਂ ਪਹਿਲੋਂ ਵੀ ਜਦੋਂ ਯਾਦ ਕਰਾਇਆ ਅਸੀਂ ਦੇਸ਼ ਉਹ ਵੀ ਇਨਕ ਇੱਕ ਤਾਕਤਾਂ ਸੀ ਜਿਨ੍ਹਾਂ ਤੋਂ ਦੇਸ਼ ਨੂੰ ਆਜ਼ਾਦ ਕਰਾਇਆ ਅੱਜ ਅਸੀਂ ਸੰਵਿਧਾਨ ਆਜ਼ਾਦ ਕਰਾਉਣਾ ਹੈ ਉਹਨਾਂ ਤਾਕਤਾਂ ਤੋਂ ਜਿਨ੍ਹਾਂ ਨੇ ਸੰਵਿਧਾਨ ਦੇ ਅਧਿਕਾਰਾਂ ਨੂੰ ਚੱਕੜ ਲਿਆ ਆ ਉਹਨਾਂ ਨੇ ਬਹੁਤ ਸਰਕਾਰਾਂ ਜਿਹੜੀਆਂ ਨੇ ਸਾਡੀਆਂ ਤੋੜਤੀਆਂ ਨੇ ਜਿਹੜੀਆਂ ਲੋਕਤੰਤਰ ਤਰੀਕੇ ਦੇ ਨਾਲ ਚੁਣੀਆਂ ਸੀ ਬਹੁਤ ਉਹਨਾਂ ਨੇ ਜਿਹੜੇ ਜਿਹੜੇ ਕਨਸਟੀਟਿਊਸ਼ਨ ਸਾਡੇ ਰਾਈਟ ਸੀ ਉਹ ਦਬਾ ਕੇ ਰੱਖ ਦਿੱਤੇ ਆ ਉਹਨਾਂ ਨੇ ਨਿਆਂਪਾਲਿਕਾ ਕਾਰਜਪਾਲਿਕਾ ਵਿਧਾਨਪਾਲਿਕਾ ਨੂੰ ਬੁਰੀ ਤਰ੍ਹਾਂ ਦਬਾਇਆ ਸੋ ਉਹਨਾਂ ਨੂੰ ਆਜ਼ਾਦ ਕਰਾਉਣ ਦੀ ਲੜਾਈ ਆ ਕਾਂਗਰਸ ਪਾਰਟੀ ਦਾ ਇੱਕ ਇੱਕ ਵਰਕਰ ਇੱਕ ਇੱਕ ਲੀਡਰ ਉਹ ਥੌਟ ਦੇ ਨਾਲ ਜੁੜਿਆ ਹੋਇਆ ਉਹ ਵਿਚਾਰਧਾਰਾ ਨਾਲ ਜੁੜਿਆ ਹੈ ਕਾਉਂਟਰਪਾਰਟੀ ਦੀ ਲੜਾਈ ਜਿਹੜੀ ਹੈ ਤੁਹਾਨੂੰ ਗਲੀ ਤੋਂ ਲੈ ਕੇ ਉੱਪਰਲੇ ਸਫਾਂ ਤੱਕ ਲੜਦਾ ਦਿਖੇਗਾ ਦੇਖੋ ਜਿਹੜੇ ਜਿਹੜੇ ਅਡਾਨੀ ਬਾਨੀ ਦੇ ਦੋਸਤ ਹੋਣ ਉਹਨਾਂ ਦੀ ਅਸੀਂ ਗੱਲਾਂ ਤੇ ਯਕੀਨ ਨਹੀਂ ਕਰਦੇ ਚਲੋ ਜਿਨ੍ਹਾਂ ਨੇ ਡਾਨੀ ਬਾਨੀ ਨੂੰ ਦੇਸ਼ ਗਹਿਣੇ ਰੱਖਣਾ ਉਹਨਾਂ ਤੇ ਕੋਈ ਯਕੀਨ ਨਹੀਂ ਸਾਡਾ ਥੈਂਕ ਯੂ